ਦਰਦਨਾਕ ਹਾਦਸਾ Faridkot ਵਿੱਚ ਵਾਪਰਿਆ। ਇੱਥੇ Faridkot ਤੋਂ ਅੰਮ੍ਰਿਤਸਰ ਜਾ ਰਹੀ ਇੱਕ ਨਿੱਜੀ ਕੰਪਨੀ ਦੀ ਬੱਸ ਰਾਹ ਜਾਂਦੇ ਸਾਈਕਲ ਸਵਾਰ ਬਜ਼ੁਰਗ ਨੂੰ ਦਰੜ ਕੇ ਫਰਾਰ ਹੋ ਗਈ। ਪਰ ਜਿਵੇਂ ਹੀ ਬੱਸ ਅਗਲੇ ਪਿੰਡ ਪਹੁੰਚੀ, ਗੁੱਸਾਏ ਪਿੰਡ ਵਾਸੀਆਂ ਨੇ ਬੱਸ ਨੂੰ ਘੇਰ ਲਿਆ। ਜਾਣਕਾਰੀ ਮੁਤਾਬਕ ਨਿੱਜੀ ਕੰਪਨੀ ਦੀ ਇਹ ਬੱਸ ਗਲਤ ਸਾਈਡ ਤੋਂ ਜਾ ਰਹੀ ਸੀ ਤੇ ਆਪਣੇ ਸਹੀ ਰਾਹ ਤੇ ਜਾਂਦੇ ਇੱਕ ਬਜ਼ੁਰਗ ਸਾਈਕਲ ਸਵਾਰ ਨੂੰ ਬੁਰੀ ਤਰ੍ਹਾਂ ਨਾਲ ਦਰੜ ਗਈ। ਬੱਸ ਦੀ ਰਫ਼ਤਾਰ ਇੰਨੀ ਤੇਜ਼ ਸੀ ਕਿ ਬੱਸ ਦੂਰ ਤੱਕ ਸਾਈਕਲ ਸਵਾਰ ਬਜ਼ੁਰਗ ਨੂੰ ਘੜੀਸਦੀ ਚਲੀ ਗਈ। ਦਰਦਨਾਕ ਹਾਦਸੇ ਵਿੱਚ ਬਜ਼ੁਰਗ ਵਿਅਕਤੀ ਜੰਗ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ।
ਜਦੋਂ ਸੜਕ ਕ੍ਰਾਸ ਕਰਨ ਲੱਗੇ ਸੀ, ਇੱਥੇ ਰੋਡ ਦੇ ਜਿੱਥੇ ਉਰਲੇ ਪਾਸੇ ਪਲੱਜ ਦੇ ਉੱਤੇ ਕੋਲੇ ਖੜੇ ਹੋਏ ਸੀਗੇ ਤੇ ਦੀਪ ਵਾਲਿਆਂ ਦੀ wrong side wrong side bus ਆ ਕੇ ਇੱਥੋਂ ਕ੍ਰਾਸ ਮਾਰ ਕੇ ਉਹਨੇ ਚੱਕ ਕੇ ਉਸ ਨੂੰ ਸਿੱਟ ਦਿੱਤਾ ਦੂਰ ਜਾ ਕੇ ਜੀ। ਉਹਦੀਆਂ ਲੱਤਾਂ ਤੋੜ ਦਿੱਤੀਆਂ ਤੇ ਉਹਨਾਂ ਦੇ ਬਾਹਾਂ ਤੇ ਮੌਕੇ ਤੇ ਉਹਨਾਂ ਦੀ ਮੌਤ ਹੋ ਗਈ ਹੈ ਜੀ।
ਤੋਂ ਜੀਟੀ ਰੋਡ ਤੋਂ ਹਾਈਵੇ ਰੋਡ ਤੋਂ ਇਹ ਕੱਟ ਨੂੰ ਕ੍ਰਾਸ ਕਰਨ ਲੱਗਾ ਸੀ ਤੇ ਪ੍ਰਾਈਵੇਟ ਦੀਪ ਬੱਸ, ਅ, ਦੀਪ ਕੰਪਨੀ ਦੀ ਬੱਸ ਹੈ, ਉਹਨੇ ਫੇਟ ਮਾਰਤੀ ਹੈ, ਇਹਦੀ ਡੈਥ ਹੋ ਗਈ ਹੈ।
ਹਾਦਸੇ ਨੂੰ ਅੱਖੋਂ ਪਰੋਖੇ ਕਰਕੇ ਡਰਾਈਵਰ ਨੇ ਬੱਸ ਭਜਾ ਲਈ ਸੀ, ਪਰ ਚਾਰ ਕਿਲੋਮੀਟਰ ਦੀ ਦੂਰੀ ਤੇ ਪੈਂਦੇ ਅਗਲੇ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਬੱਸ ਨੂੰ ਘੇਰ ਲਿਆ ਤੇ ਜੰਮ ਕੇ ਬੱਸ ਦੀ ਭੰਨਤੋੜ ਕੀਤੀ। ਬੱਸ ਨੂੰ ਭਾਵੇਂ ਲੋਕਾਂ ਨੇ ਰੋਕ ਲਿਆ, ਪਰ ਡਰਾਈਵਰ ਫਿਰ ਵੀ ਭੱਜਣ ਵਿੱਚ ਸਫਲ ਹੋ ਗਿਆ।
ਬੱਸ ਵਾਲੇ ਨੇ ਗੱਡੀ ਵੀ ਨਹੀਂ ਰੋਕੀ, ਉਸ ਨੂੰ ਜਾ ਕੇ ਚੰਦ ਬਾਜੇ ਘੇਰਿਆ ਗਿਆ, ਗੱਡੀ ਰੋਕੀ ਨਹੀਂ, ਉੱਥੋਂ ਹੀ ਉਹ ਪੂਰੀ ਤੇਜ਼ ਕਰਕੇ ਗੱਡੀ ਖਿੱਚ ਕੇ ਲੈ ਗਿਆ ਜੀ, ਭਜਾ ਕੇ ਲੈ ਗਿਆ ਜੀ ਮੌਕੇ ਤੇ ਗੱਡੀ।
ਬੱਸ ਜੀ ਇਹ ਉੱਥੋਂ ਬੰਦਾ ਮਾਰ ਕੇ ਭਜਾ ਕੇ ਆਏ। ਉੱਥੇ ਕੋਈ ਮੁਲਾਜ਼ਮ ਸੀ, ਉਹਨੇ ਫੋਨ ਕਰਤਾ ਇੱਥੇ ਪਿੰਡ ਚੰਦ ਬਾਜੇ ਵੀ ਬੱਸ ਆਉਂਦੀ ਆ, ਇਹ ਬੰਦਾ ਮਾਰਿਆ ਹੀ ਆ। ਤੇ ਇੱਥੇ ਆ ਕੇ ਇਹਨਾਂ ਨੇ ਬੱਸ ਰੋਕ ਲਈ ਤੇ ਡਰਾਈਵਰ ਭੱਜ ਕੇ ਚੌਂਕੀ 'ਚ ਵੜ ਗਿਆ।
ਮੌਕੇ ਤੇ ਪਹੁੰਚੀ ਪੁਲਿਸ ਨੇ ਤਫ਼ਤੀਸ਼ ਸ਼ੁਰੂ ਕਰ ਦਿੱਤੀ ਹੈ।